ਇਹ ਟੀਮ ਆਪਣੀ ਲਾਉਣ ਡਈ ਬੂਟੇ ਸਾਰੇ ਜੀ। ਆ ਵੇਖੋ ਕਿਰਪਾ ਗੁਰੂ ਦੀ। ਇਹ ਬੂਟੇ ਲੱਗ ਰਹੇ ਆਪਣੇ ਜੀ। ਇਹ ਸਾਰੇ ਬੂਟੇ ਲੱਗ ਰਹੇ ਆ ਤੇ ਆਹ ਬੂਟੇ ਆਪਾਂ ਜਿਹੜੇ ਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜ ਤਰੀਕ ਆ, ਸੱਤਵਾਂ ਮਹੀਨਾ ਵੀਹ ਸੌ ਪੱਚੀ। ਵੇਖੋ ਗੁਰੂ ਦੀ ਕਿਰਪਾ, ਆ ਸਾਰੇ ਜਿਹੜੇ ਹਰੇ ਹਰੇ ਵਿੱਚ ਬੂਟੇ ਵੇਖ ਰਹੇ ਜੇ, ਇਹ ਸਾਰੇ ਜਿਹੜੇ ਅੱਗ ਲੱਗੀ ਸੀਗੀ ਤੇ ਸਾਰੇ ਵਿੱਚ ਹਰੇ ਬੂਟੇ ਨਵੇਂ ਲਾਏ ਆ। ਬਰਸਾਤਾਂ ਸ਼ੁਰੂ ਹੋ ਗਈਆਂ, ਤੁਰ ਪਏ। ਇੱਧਰ ਫਿਰ ਤੁਸੀਂ ਵੇਖੋ ਗੁਰੂ ਦੀ ਕਿਰਪਾ, ਇਹ ਵੱਡੇ ਬੂਟੇ ਲਿਆ ਕੇ ਲਾਏ ਸੀ ਆਪਾਂ। ਇਹ ਮਹਾਰਾਜ ਨੇ ਕਿਰਪਾ ਕਰਤੀ ਸੱਚੇ ਪਾਤਸ਼ਾਹ ਨੇ, ਸਾਰੇ ਹਰੇ ਭਰੇ ਹੋ ਗਏ ਆ। ਕਹਿਣੀ ਤੇ ਕਰਨੀ ਦੇ ਪੂਰੇ ਹੋਣੇ ਚਾਹੀਦੇ ਤੇ ਮਰਦਾਂ ਵਾਲੀ ਗੱਲ ਪੁਗਾਉਣੀ ਚਾਹੀਦੀ, ਜੋ ਕਹਿਤਾ ਉਹ ਕਰਨਾ। ਇਹ ਨਹੀਂ ਵੀ ਆਏ ਤੇ ਵੀਡੀਓ ਬਣਾ ਕੇ ਚੱਲ ਗਏ ਤੇ ਗੱਲਾਂ ਕਰਕੇ ਚੱਲ ਗਏ ਤੇ ਬਸ ਜੀ, ਤੂੰ ਕੌਣ ਤੇ ਮੈਂ ਕੌਣ। ਆਹ ਵੇਖੋ ਇੱਧਰ, ਇਹ ਉਹੀ ਜੰਗਲ ਆ ਜਿੱਥੇ ਤਿੰਨ ਤਰੀਕ ਨੂੰ ਅੱਗ ਲੱਗੀ ਸੀ। ਆ ਕੁਦਰਤ ਵੀ ਤੁਹਾਡਾ ਸਾਥ ਦਿੰਦੀ, ਪ੍ਰਮਾਤਮਾ ਵੀ ਤੁਹਾਡਾ ਸਾਥ ਦਿੰਦਾ। ਜਿੰਨੇ ਹਰੇ ਰੁੱਖ ਵੇਖ ਰਹੇ ਜੇ ਆਲੇ ਦੁਆਲੇ, ਨਵੇਂ ਰੁੱਖ ਲਾਏ, ਸੱਤ ਹਜ਼ਾਰ ਰੁੱਖ ਲਾਤਾ, ਤਿੰਨ ਹਜ਼ਾਰ ਹੋਰ ਲਾਉਣਾ। ਤਿੰਨ ਮਹੀਨਿਆਂ 'ਚ ਪ੍ਰਸ਼ਾਸਨ ਨੂੰ ਕਿਹਾ ਸੀ ਹਰਿਆ ਭਰਿਆ ਕਰ ਦਾਂਗੇ। ਔਰ ਦਿਲੋਂ ਧੰਨਵਾਦ ਐਮਪੀ ਸਾਹਿਬ ਦਾ ਅੰਮ੍ਰਿਤਸਰ ਗੁਰਜੀਤ ਸਿੰਘ ਔਜਲਾ ਸਾਹਿਬ ਦਾ। ਉਹਨਾਂ ਨੇ ਜਦੋਂ ਉਹਨਾਂ ਦੇ ਧਿਆਨ 'ਚ ਆਇਆ, ਸਾਡਾ ਜਿੱਥੇ ਸਾਥ ਦਿੱਤਾ ਉੱਥੇ ਪ੍ਰਸ਼ਾਸਨ ਨੇ ਸਾਥ ਦਿੱਤਾ। ਇੱਥੇ ਨਾਲ ਮੇਰੇ ਜੰਗਲਾਤ ਵਿਭਾਗ ਦੀ ਟੀਮ ਲੱਗੀ ਆ ਔਰ ਐਮਪੀ ਸਾਹਿਬ ਨੇ ਇੱਥੇ ਦੋ ਟੈਂਕਰ ਪਾਣੀ ਦੇ ਤੇ ਇੱਕ ਟਰੈਕਟਰ ਜੰਗਲਾਤ ਮਹਿਕਮੇ ਨੂੰ ਐਮਪੀ ਫੰਡ ਚੋਂ ਦਿੱਤਾ। ਧੰਨਵਾਦ ਐਸੀਆਂ ਸ਼ਖਸੀਅਤਾਂ ਦਾ, ਦਿਲੋਂ ਧੰਨਵਾਦ। ਆ ਬੂਟੇ ਹੋਰ ਆ ਗਏ ਜੇ, ਇੱਕ ਹਜ਼ਾਰ ਬੂਟਾ ਆਇਆ ਵਾ ਤੇ ਇਹ ਆਪਾਂ ਲਾ ਦੇਣੇ ਆ ਸਾਰੇ ਦੇ ਸਾਰੇ ਇੱਥੇ।
का कार्यक्रम होने जा रहा है।
ਤੇ ਆ ਨਵੇਂ ਬੂਟੇ ਜੇ, ਵੇਖੋ ਪੰਛੀ
तो हमारे जो
ਕਿੱਦਾਂ ਆਨੰਦ ਮਾਣਦੇ ਕੁਦਰਤ ਦਾ, ਤੇ ਪ੍ਰਮਾਤਮਾ ਕਿਰਪਾ ਕਰੇ ਇਸ ਜੰਗਲ ਨੂੰ ਆਪਾਂ ਤਿੰਨ ਮਹੀਨਿਆਂ 'ਚ ਹਰਿਆ ਭਰਿਆ ਕਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਮ ਕਰਨ 'ਚ ਯਕੀਨ ਰੱਖਿਆ ਕਰੋ, ਗੱਲਾਂ 'ਚ ਕੁਝ ਨਹੀਂ, ਗੱਲਾਂ ਕਰਨਾ ਕੱਖ ਨਹੀਂ ਹੁੰਦਾ।
और हमारे।